ਸਰ, ਮੈਂ ਚੌਧਰੀ ਸ਼ਾਮ ਲਾਲ, ਵਿਧਾਨ ਸਭਾ ਹਲਕਾ ਖਰੜ, ਪਿੰਡ ਮਾਜਰੀਆਂ, ਆਪਣੇ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਦੇਸ਼ ਵਿਦੇਸ਼ ਬੈਠੇ ਪੰਜਾਬੀਆਂ ਨੂੰ ਇੱਕ ਮੈਸੇਜ ਲਾਣਾ ਚਾਹੁੰਦਾ ਕਿ ਇਸ ਵਾਰੀ ਅਸੀਂ ਸਾਰੇ ਰਲ ਕੇ ਗ੍ਰੀਨ ਦੀਵਾਲੀ ਮਨਾਈਏ, ਤਾਂ ਕਿ ਜਿਹੜਾ ਸਾਡਾ ਵਾਤਾਵਰਨ ਹੈ ਉਹ ਸ਼ੁੱਧ ਹੋ ਸਕੇ। ਤੇ ਦੁਬਾਰੇ ਫੇਰ ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਪਰਾਲੀ ਦੇ ਬਾਰੇ ਵੀ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਕਿਸਾਨਾਂ ਨੂੰ, ਜਿਹੜੀ ਅਸੀਂ ਅੱਗ ਲਾ ਕੇ ਫੂਕ ਦਿੰਦੇ ਆ, ਉਹਦੀ ਬਜਾਏ ਅੱਜ ਕੱਲ੍ਹ ਤਾਂ ਪਰਾਲੀ ਬਹੁਤ ਕੰਮ ਦੇ ਵਿੱਚ ਕੰਮ ਆਉਂਦੀ ਹੈ। ਜਿੱਦਾਂ ਕਿ ਪਰਾਲੀ ਬਹੁਤ ਵੱਡੀ ਵਧੀਆ ਰੇਟ 'ਚ ਵਿਕਦੀ ਹੈ। ਥੋੜ੍ਹੀ ਮਿਹਨਤ ਕਰਨ ਦੀ ਲੋੜ ਹੈ ਸਾਨੂੰ ਸਾਨੂੰ ਇਸ ਕਰਕੇ ਇਹ ਦੀਵਾਲੀ ਦੇ ਮੌਕੇ 'ਤੇ ਆਹ ਵੀ ਮੈਸੇਜ ਸਾਡੇ ਦੇ ਵੱਲੋਂ ਸਾਰੀ ਸੰਗਤ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿ ਪਰਾਲੀ ਵੀ ਜਿਹੜੀ ਉਹ ਇਕੱਠੀ ਕਰਕੇ ਕਿਸੇ ਇੰਡਸਟਰੀ, ਫੈਕਟਰੀ ਨੂੰ ਦਿੱਤੀ ਜਾਵੇ, ਤਾਂ ਕਿ ਨਾਲੇ ਦੋ ਪੈਸੇ ਦੀ ਇਨਕਮ ਹੋਏਗੀ ਤੇ ਇੱਕ ਅਸੀਂ ਪੋਲੂਸ਼ਨ ਤੋਂ ਰਾਹਤ ਹੋਈਏ।
ਪਟਾਕੇ।
ਪਟਾਕਿਆਂ ਦਾ ਵੀ ਜਿਹੜਾ ਕਿ ਜੇਕਰ ਘੱਟ ਤੋਂ ਘੱਟ ਆਪਾਂ ਗ੍ਰੀਨ ਦੀਵਾਲੀ ਮਨਾਈਏ, ਜਿਹਦੇ ਵਿੱਚ ਪੋਲੂਸ਼ਨ ਨਾ ਹੋਵੇ। ਆਹੀ ਇੱਕ ਮੈਸੇਜ ਹੈ ਸਾਡਾ। ਤੇ ਸਾਨੂੰ ਅੱਜ ਸਾਰਿਆਂ ਨੂੰ ਸੋਚਣ ਵਾਲੀ ਗੱਲ ਹੈ, ਖਾਸ ਕਰਕੇ ਸਾਡਾ ਜਿਹੜਾ ਵਿਧਾਨ ਸਭਾ ਹਲਕਾ ਖਰੜ, ਇਹਦੇ 'ਚ ਅੱਸੀ ਪਰਸੈਂਟ ਲੋਕ ਜਿਹੜੇ ਬਹੁਤ ਗਰੀਬੀ ਦੇ ਵਿੱਚ ਜੂਝ ਰਹੇ ਹੈ। ਸਰਕਾਰਾਂ ਨੇ ਪਿਛਲੇ ਸਮੇਂ ਦੌਰਾਨ ਇਹਨਾਂ ਤੇ ਕੋਈ ਧਿਆਨ ਨਹੀਂ ਦਿੱਤਾ, ਰੁਜ਼ਗਾਰ ਦਾ ਬਹੁਤ ਮਾੜਾ ਹਾਲ ਹੈ। ਤੇ ਆਪਾਂ ਸਾਰੇ ਭਾਈਚਾਰਿਆਂ ਨੂੰ ਰਲ ਕੇ ਇਹਨਾਂ ਗਰੀਬਾਂ ਦੀ ਮਦਦ ਕਰਦੇ ਹੋਏ ਤੇ ਇੱਕ ਸਮਾਨ ਜਿਹੜਾ ਆਪਾਂ ਨੂੰ ਲੋਕਲ ਮਾਰਕੀਟ ਦੇ ਵਿੱਚ ਮਿਲਦਾ, ਉਹ ਸਸਤਾ ਮਿਲਦਾ ਹੈ, ਵਧੀਆ ਕੁਆਲਿਟੀ ਦਾ ਮਿਲਦਾ ਹੈ। ਜਦੋਂ ਅਸੀਂ ਚੰਡੀਗੜ੍ਹ ਜਾਂਦੇ ਹਾਂ ਵੱਡੇ ਸ਼ੋਰੂਮਾਂ ਦੇ ਵਿੱਚ, ਜਿਹੜਾ ਉਹਨਾਂ ਦਾ ਰੈਂਟ ਹੈ ਪੰਜ ਪੰਜ ਛੇ ਛੇ ਲੱਖ ਰੁਪਈਆ ਪ੍ਰਤੀ ਮਹੀਨੇ ਦਾ, ਉਹ ਸਾਡੇ ਤੋਂ ਵਸੂ- ਵਸੂਲਿਆ ਜਾਂਦਾ। ਇਸ ਕਰਕੇ ਮੇਰੀ ਰਿਕੁਐਸਟ ਹੈ ਸਾਰੇ ਵੀਰਾਂ ਨੂੰ ਵੀ ਆਪਾਂ ਛੋਟੇ ਦੁਕਾਨਦਾਰਾਂ ਤੋਂ ਹਰ ਸਮਾਨ ਖਰੀਦੀਏ, ਤਾਂ ਕਿ ਇਹਨਾਂ ਗਰੀਬਾਂ ਦਾ ਰੁਜ਼ਗਾਰ ਚੱਲ ਸਕੇ। ਸਰਕਾਰਾਂ ਧਿਆਨ ਇਸ ਗੱਲ ਤੇ ਦੇ ਰਹੀਆਂ, ਇਹ ਸਾਨੂੰ ਆਪਣੇ ਆਪ ਨੂੰ ਸੋਚਣ ਦੀ ਗੱਲ ਹੈ, ਆਪਣੇ ਆਪ ਨੂੰ ਸਮਝਣ ਦੀ ਗੱਲ ਹੈ ਵੀ ਅੱਜ ਆਪਾਂ ਨੂੰ ਗਰੀਬਾਂ ਦਾ ਸਾਥ ਦੇਣ ਵਾਸਤੇ ਇੱਕ ਇੱਕ ਉਪਰਾਲਾ ਸਾਡਾ ਵੀ ਅਸੀਂ ਇਹਨਾਂ ਦੇ ਨਾਲ ਰਲ ਕੇ ਜੋ ਵੀ ਮਾਰਕੀਟਿੰਗ ਕਰਨੀ ਹੈ, ਜੋ ਵੀ ਸਮਾਨ ਖਰੀਦਣਾ, ਆਪਾਂ ਛੋਟੀਆਂ ਮਾਰਕੀਟਾਂ ਤੋਂ ਖਰੀਦੀਏ, ਤਾਂ ਕਿ ਗਰੀਬਾਂ ਦਾ ਰੁਜ਼ਗਾਰ ਚੱਲ ਸਕੇ ਤੇ ਆਪਾਂ ਦੀਵਾਲੀ ਨੂੰ ਧੂਮ ਧਾਮ ਨਾਲ ਮਨਾਈਏ।
ਅਰਥਚਾਰਾ।